ਪੇਸ਼ੇ ਵਜੋਂ ਇੱਕ ਡਾਕਟਰ ਇੱਕ ਪਿਤਾ ਅਤੇ ਧੀ ਦਾ ਬੇਰਹਿਮੀ ਨਾਲ ਕਤਲ ਕਰ ਦਿੰਦਾ। ਚਾਰ ਮਹੀਨੇ ਤੱਕ ਲਾਸ਼ਾਂ ਨੂੰ ਆਪਣੇ ਘਰ ਦੇ ਵਿੱਚ ਹੀ ਰੱਖਦਾ, ਉੱਥੇ ਹੀ ਸੌਂਦਾ, ਉੱਥੇ ਹੀ ਖਾਂਦਾ, ਕਿਸੇ ਨੂੰ ਭਿਣਕ ਨਹੀਂ ਪੈਂਦੀ। ਫਿਰ ਰਾਜ ਖੁੱਲਦਾ ਤਾਂ ਹੋਸ਼ ਉਡਾਉਣ ਵਾਲੇ ਖੁਲਾਸੇ ਹੁੰਦੇ ਨੇ। ਕੀ ਹੈ ਪੂਰੀ ਕਹਾਣੀ, ਆਓ ਮੈਂ ਤੁਹਾਨੂੰ ਦੱਸਦਾ ਹਾਂ। D M T V Punjab ਤੇ ਮੈਂ ਗਗਨਦੀਪ ਸਿੰਘ ਸਰਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਭਾਰਤ ਦੇ ਤਾਮਿਲਨਾਡੂ ਦੇ ਜ਼ਿਲ੍ਹੇ ਤਿਰੂਵਲੂਰ ਵਿੱਚ ਪੁਲਿਸ ਵੱਲੋਂ ਇੱਕ ਵਿਅਕਤੀ ਅਤੇ ਉਹਨਾਂ ਦੀ ਧੀ ਦੀ ਮੌਤ ਦੇ ਸਬੰਧ ਵਿੱਚ ਪੇਸ਼ੇ ਵਜੋਂ ਡਾਕਟਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਦਾ ਭੇਦ ਉਦੋਂ ਖੁੱਲ੍ਹਿਆ ਜਦੋਂ ਉਨੱਤੀ ਜਨਵਰੀ ਨੂੰ ਐਸਬੇਨ ਅਬੇਲ ਨਾਂ ਦੇ ਵਿਅਕਤੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ। ਸ਼ਿਕਾਇਤ ਵਿੱਚ ਕਿਹਾ ਗਿਆ ਸੀ, ਉਹਨਾਂ ਦੇ ਰਿਸ਼ਤੇਦਾਰ ਅਠੱਤਰ ਸਾਲਾ ਸੈਮੂਅਲ ਸ਼ੰਕਰ ਅਤੇ ਉਹਨਾਂ ਦੀ ਸੈਂਤੀ ਸਾਲਾ ਧੀ ਸਿੰਥੀਆ ਤਿਰੂਮਲੂਲਾਈਵਲ ਵਿੱਚ ਨਿੱਜੀ ਰਿਹਾਇਸ਼ ਵਿੱਚ ਰਹਿ ਰਹੇ ਸਨ। ਆਪਣੇ ਇਲਾਜ ਲਈ Samuel Shankar doctor Samuel Ebenezer ਦੇ ਘਰ ਵਿੱਚ ਰਹਿ ਰਹੇ ਸਨ। ਹਾਲਾਂਕਿ ਬਿਆਨ ਵਿੱਚ ਇਹ ਕਿਹਾ ਗਿਆ ਹੈ ਕਿ ਉਹ ਪਿਛਲੇ ਕੁਝ ਮਹੀਨਿਆਂ ਤੋਂ ਉਹਨਾਂ ਦੇ ਨਾਲ ਸੰਪਰਕ ਵਿੱਚ ਨਹੀਂ ਸਨ। ਸ਼ਿਕਾਇਤ ਮਿਲਣ ਤੇ ਪੁਲਿਸ ਇੰਸਪੈਕਟਰ ਜਾਰਜ ਮਿਲਰ ਰਿਹਾਇਸ਼ ਤੇ ਜਾਂਚ ਲਈ ਪਹੁੰਚੇ, ਜਿੱਥੇ ਪੁਲਿਸ ਨੂੰ ਘਰ ਦੇ ਬੈੱਡਰੂਮ ਵਿੱਚ ਇੱਕ ਆਦਮੀ ਅਤੇ ਇੱਕ ਔਰਤ ਦੀਆਂ ਲਾਸ਼ਾਂ ਮਿਲੀਆਂ। ਪੁਲਿਸ ਦੁਆਰਾ ਜਾਰੀ ਇੱਕ ਪ੍ਰੈਸ ਰਿਲੀਜ਼ ਦੇ ਅਨੁਸਾਰ ਐਸਬੇਨ ਏਬਲ ਨੇ ਉਹਨਾਂ ਲਾਸ਼ਾਂ ਦੀ ਪਹਿਚਾਣ ਕੀਤੀ ਹੈ ਕਿ ਉਹ ਉਸ ਦੇ ਰਿਸ਼ਤੇਦਾਰ ਹਨ। ਪਿਤਾ ਅਤੇ ਧੀ ਦੀ ਮੌਤ ਬਾਰੇ ਤਾਮਿਲਨਾਡੂ ਪੁਲਿਸ ਕਮਿਸ਼ਨਰ ਦਾ ਕਹਿਣਾ ਸੀ ਕਿ ਉਹਨਾਂ ਨੂੰ ਦੋਵੇਂ ਲਾਸ਼ਾਂ ਸੜੀ ਹੋਈ ਹਾਲਤ ਵਿੱਚ ਮਿਲੀਆਂ ਸਨ। ਇਹ ਪਤਾ ਲਗਾਉਣ ਲਈ ਜਾਂਚ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮੌਤ ਤਿੰਨ ਮਹੀਨੇ ਪਹਿਲਾਂ ਹੋਈ ਸੀ ਜਾਂ ਫਿਰ ਚਾਰ ਮਹੀਨੇ ਪਹਿਲਾਂ। ਹਾਲਾਂਕਿ ਇਹ ਯਕੀਨੀ ਹੈ ਕਿ ਦੋਵਾਂ ਦੀ ਮੌਤ ਨੂੰ ਕੁਝ ਮਹੀਨੇ ਬੀਤ ਚੁੱਕੇ ਹਨ। ਪੁਲਿਸ ਕਮਿਸ਼ਨਰ ਨੇ ਕਿਹਾ ਹੈ ਕਿ ਕਤਲ ਦਾ ਮੁਲਜ਼ਮ ਪੇਸ਼ੇ ਵਜੋਂ ਡਾਕਟਰ ਹੈ, ਇਸ ਲਈ ਇਸ ਗੱਲ ਦੀ ਬਹੁਤ ਸੰਭਾਵਨਾ ਹੈ ਕਿ ਲਾਸ਼ ਨੂੰ ਸੁਰੱਖਿਅਤ ਰੱਖਿਆ ਗਿਆ ਸੀ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੋਵਾਂ ਦੇ ਸਰੀਰ ਵਿੱਚੋਂ ਕੋਈ ਵੀ ਤੇਜ਼ ਬਦਬੂ ਨਹੀਂ ਸੀ ਆ ਰਹੀ, ਜਿਵੇਂ ਕਿ ਆਮ ਲਾਸ਼ਾਂ ਦੇ ਵਿੱਚੋਂ ਆਉਂਦੀ ਹੈ ਜਿਨ੍ਹਾਂ ਨੂੰ ਬਹੁਤ ਸਮਾਂ ਲੰਘ ਜਾਵੇ ਜਾਂ ਜਿਹੜੀਆਂ ਲਾਸ਼ਾਂ ਬਹੁਤ ਸਮੇਂ ਤੱਕ ਪਈਆਂ ਰਹਿਣ। ਇਸ ਲਈ ਅਜਿਹਾ ਸੰਭਵ ਹੈ ਕਿ ਲਾਸ਼ਾਂ ਨੂੰ ਸੁਰੱਖਿਅਤ ਰੱਖਣ ਲਈ ਕੁਝ ਡਾਕਟਰੀ ਤਰੀਕਿਆਂ ਦੀ ਵਰਤੋਂ ਕੀਤੀ ਗਈ ਹੋਵੇ। ਪੁਲਿਸ ਕਮਿਸ਼ਨਰ ਦੱਸਦੇ ਹਨ, ਚੌਂਤੀ ਸਾਲਾ ਸੈਮੂਅਲ ਏਬੇਨੇਜ਼ਰ ਅਣਵਿਆਹੇ ਸਨ। ਉਹਨਾਂ ਨੇ ਆਸਟ੍ਰੇਲੀਆ ਵਿੱਚ ਮੈਡੀਸਨ ਦੀ ਪੜ੍ਹਾਈ ਕੀਤੀ ਸੀ। ਸੈਮੂਅਲ ਏਬੇਨੇਜ਼ਰ ਅਤੇ ਸਿੰਥੀਆ ਸੋਸ਼ਲ ਮੀਡੀਆ ਰਾਹੀਂ ਮਿਲੇ ਸਨ। ਸਿੰਥੀਆ ਪਹਿਲਾਂ ਹੀ ਆਪਣੇ ਪਤੀ ਤੋਂ ਵੱਖ ਹੋ ਚੁੱਕੀ ਸੀ। ਉਹਨਾਂ ਨੇ ਆਪਣੇ ਪਿਤਾ ਦੇ ਗੁਰਦੇ ਦੀ ਬਿਮਾਰੀ ਦਾ ਇਲਾਜ ਕਰਵਾਉਣ ਲਈ ਏਬੇਨੇਜ਼ਰ ਦੀ ਮਦਦ ਮੰਗੀ ਸੀ। ਪੁਲਿਸ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਸਿੰਥੀਆ ਆਪਣੇ ਪਿਤਾ ਨਾਲ ਸੈਮੂਅਲ ਏਬੇਨੇਜ਼ਰ ਦੇ ਘਰ ਰਹਿਣ ਲੱਗੀ। ਜਦੋਂ ਪੁਲਿਸ ਨੇ ਘਰ ਤੋਂ ਲਾਸ਼ਾਂ ਬਰਾਮਦ ਹੋਣ ਤੋਂ ਬਾਅਦ ਡਾਕਟਰ ਸੈਮੂਅਲ ਏਬੇਨੇਜ਼ਰ ਨਾਲ ਸੰਪਰਕ ਕੀਤਾ ਤਾਂ ਉਸਨੇ ਕਿਹਾ, ਮੈਂ ਈਸਟ ਕੋਰਟ ਰੋਡ ਤੇ ਹਾਂ, ਮੈਂ ਖੁਦ ਆਵਾਂਗਾ। ਪਰ ਜਦੋਂ ਪੁਲਿਸ ਨੂੰ ਉਹਨਾਂ ਤੋਂ ਕੋਈ ਢੁਕਵਾਂ ਜਵਾਬ ਨਹੀਂ ਮਿਲਿਆ ਤਾਂ ਪੁਲਿਸ ਟੀਮ ਭੇਜੀ ਗਈ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਕਮਿਸ਼ਨਰ ਕਹਿੰਦੇ ਹਨ ਕਿ ਸਿੰਥੀਆ ਦੇ ਪਿਤਾ ਇਲਾਜ ਕਰਵਾ ਰਹੇ ਸਨ, ਉਹਨਾਂ ਦੀ ਕੁਦਰਤੀ ਤੌਰ ਤੇ ਮੌਤ ਹੋ ਗਈ ਸੀ। ਉਸ ਸਮੇਂ ਦੌਰਾਨ ਏਬੇਨੇਜ਼ਰ ਵਿਦੇਸ਼ ਵਿੱਚ ਮੈਡੀਸਨ ਦੀ ਪੜ੍ਹਾਈ ਪੜ੍ਹਨ ਲਈ ਉੱਥੇ ਜਾਣ ਲਈ ਆਪਣੀ ਤਿਆਰੀ ਵਿੱਚ ਰੁੱਝੇ ਹੋਏ ਸਨ। ਇਸ ਕਾਰਨ ਦੋਵਾਂ ਵਿਚਕਾਰ ਝਗੜਾ ਹੋ ਗਿਆ। ਇਹ ਸੰਭਵ ਹੈ ਕਿ ਏਬੇਨੇਜ਼ਰ ਨੇ ਸਿੰਥੀਆ ਨੂੰ ਜ਼ੋਰ ਨਾਲ ਧੱਕਾ ਦਿੱਤਾ ਹੋਵੇ ਤੇ ਉਹ ਕੰਧ ਦੇ ਵਿੱਚ ਜਾ ਵੱਜੀ ਹੋਵੇ ਤੇ ਕੰਧ ਨਾਲ ਟਕਰਾਉਣ ਕਾਰਨ ਸਿੰਥੀਆ ਦੇ ਸਿਰ ਵਿੱਚ ਸੱਟ ਲੱਗ ਗਈ ਹੋਵੇ ਤੇ ਇਸੇ ਕਾਰਨ ਉਸ ਦੀ ਮੌਤ ਵੀ ਹੋ ਸਕਦੀ ਹੈ। ਇਹੀ ਮੁੱਢਲੀ ਤਫਤੀਸ਼ ਤੋਂ ਅਜੇ ਤੱਕ ਲੱਗ ਰਿਹਾ ਹੈ। ਹੁਣ ਗੱਲ ਆਉਂਦੀ ਹੈ ਕਿ ਕੀ ਚਾਰ ਮਹੀਨਿਆਂ ਤੱਕ ਸਰੀਰ ਨੂੰ ਜਾਂ ਬਰਕਰਾਰ ਰੱਖਣਾ ਜਾਂ ਸੁਰੱਖਿਅਤ ਰੱਖਣਾ ਜਾਂ ਉਸ ਵਿੱਚੋਂ ਕੋਈ ਵੀ ਬਦਬੂ ਨਾ ਆਉਣ ਦੇਣਾ, ਇਸ ਲਈ ਕੋਈ ਰਸਾਇਣਿਕ ਤਰੀਕਾ ਹੈ ਜਾਂ ਡਾਕਟਰੀ ਤਰੀਕਾ ਹੈ? ਇਸ ਸਵਾਲ ਦੇ ਜਵਾਬ ਵਿੱਚ ForensicScience ਮੈਡੀਸਨ ਵਿਭਾਗ ਦੇ ਮੁਖੀ ਪ੍ਰੋਫੈਸਰ ਡੇਕਲ ਦਾ ਕਹਿਣਾ ਹੈ ਕਿ ਮ੍ਰਿਤਕ ਸਰੀਰ ਨੂੰ ਸੜਨ ਤੋਂ ਬਚਾਉਣ ਦੇ ਦੋ ਤਰੀਕੇ ਹਨ। ਇੱਕ, ਸਰੀਰ ਨੂੰ ਫਰੀਜ਼ ਕਰਕੇ ਰੱਖਣਾ, ਇਸ ਲਈ ਫਰਿੱਜ ਦੀ ਲੋੜ ਹੁੰਦੀ ਹੈ। ਸਰੀਰ ਦੇ ਅੰਗਾਂ ਵਿੱਚ ਇੱਕ ਰਸਾਇਣ ਦਾ ਟੀਕਾ ਲਗਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਲੱਤ ਵਿੱਚ ਫੀਮੋਰਲ ਨਾੜੀ ਰਾਹੀਂ ਇੱਕ ਰਸਾਇਣ ਦਾ ਟੀਕਾ ਲਗਾਇਆ ਜਾਂਦਾ ਹੈ ਤਾਂ ਇਹ ਦਿਲ ਵਿੱਚ ਜਾਵੇਗਾ ਅਤੇ ਸਾਰੇ ਹਿੱਸਿਆਂ ਵਿੱਚ ਫੈਲ ਜਾਵੇਗਾ। ਇਸ ਤਰ੍ਹਾਂ ਟਿਸ਼ੂ ਦੇ ਜਾਂ ਲਾਸ਼ ਦੇ ਖਰਾਬ ਹੋਣ ਦੀ ਕੋਈ ਸੰਭਾਵਨਾ ਨਹੀਂ ਹੁੰਦੀ। ਡਾਕਟਰ ਡੇਕਲ ਕਹਿੰਦੇ ਹਨ ਕਿ ਇਹਨਾਂ ਤਰੀਕਿਆਂ ਨਾਲ ਸਰੀਰ ਨੂੰ ਮਹੀਨਿਆਂ ਤੱਕ ਖਰਾਬ ਕੀਤੇ ਬਿਨਾਂ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇ ਲੱਗਿਆ ਵੀਡੀਓ ਸ਼ੇਅਰ ਕਰਨ ਵਾਲੀ ਹੈ ਤਾਂ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।